ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕਰਨੀ ਹੈ, ਜੋ ਕਾਨੜਾ ਰਾਗ ਦੇ ਵਿੱਚ ਤੇਰਾਂ ਸੌ ਅੱਠ ਅੰਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਸ਼ਬਦ ਹੈ, ਕਾਨੜਾ ਮਹੱਲਾ ਪੰਜਵਾਂ। ਕਰਤ ਕਰਤ, ਇੱਥੇ ਵਿਸਰਾਮ ਲਾਉਣਾ ਹੈ। ਚਰਚ ਚਰਚ ਚਰਚਰੀ, ਇਹ ਜਿਹੜੇ ਪਾਠ ਨੇ ਸੰਗਤ ਜੀ, ਸਾਰੇ ਹੀ ਇਕੱਠੇ ਪਾਠ ਨੇ, ਕੋਈ ਵੀ ਵੱਖਰਾ ਪਾਠ ਨਹੀਂ ਕਰਨਾ। ਕਰਤ ਕਰਤ ਚਰਚ ਚਰਚ ਚਰਚਰੀ, ਚਰਚਰੀ ਪਾਠ ਵੀ ਇਕੱਠਾ ਹੈ। ਜੋਗ ਧਿਆਨ ਭੇਖ ਗਿਆਨ, ਗਿਆਨ ਤੇ ਸੰਗਤ ਜੀ ਵਿਸਰਾਮ ਹੈ। ਫਿਰਤ ਫਿਰਤ ਧਰਤ ਧਰਤ ਧਰਚਰੀ, ਧਰਚਰੀ ਵੀ ਪਾਠ ਸੰਗਤ ਜੀ ਇਕੱਠਾ ਹੈ। ਤਰਚਰੀ। ਜੋਗ ਧਿਆਨ ਭੇਖ ਗਿਆਨ, ਇੱਥੇ ਵਿਸਰਾਮ ਲਾਉਣਾ ਹੈ। ਫਿਰਤ ਫਿਰਤ ਧਰਤ ਧਰਤ ਧਰਚਰੀ ਰਹਾਉ। ਅਹੰ ਅਹੰ ਅਹੈ ਅਵਰ, ਅਵਰ ਤੇ ਵਿਸਰਾਮ ਹੈ। ਅਹੰ ਐੜਾ ਹਾਹੇ ਟਿੱਪੀ, ਇਸ ਤਰ੍ਹਾਂ ਉਚਾਰਨ ਕਰਨਾ। ਅਹੰ ਅਹੰ ਪੜ੍ਹਨਾ ਸੰਗਤ ਜੀ, ਟਿੱਪੀ ਲੱਗੀ, ਟਿੱਪੀ ਦੀ ਆਵਾਜ਼ ਉਚਾਰਨ ਹੋਵੇ। ਅਹੰ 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 ਅਹੈ, ਅਹੇ ਨਹੀਂ ਪੜ੍ਹਨਾ, ਅਹੈ ਪੜ੍ਹਨਾ, ਹਾਹੇ ਨੂੰ ਦੁਲਾਵਾਂ ਲੱਗੀਆਂ। ਅਹੈ ਅਵਰ, ਅਵਰ ਤੇ ਵਿਸਰਾਮ ਲਾਉਣਾ। ਮੂੜ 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 ਬਵਰਈ, ਬਵਰਈ ਉਚਾਰਨ ਕਰਨਾ, ਬਵਰਈ। ਇਕੱਠਾ ਪਾਠ ਹੈ ਸੰਗਤ ਜੀ, ਬਵਰਈ। ਜਤ ਜਾਤ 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 ਸਦਾ ਸਦਾ, ਇੱਥੇ ਆਣ ਕੇ ਰੁਕਣਾ, ਇੱਥੇ ਵਿਸਰਾਮ ਲਾਉਣਾ। ਦੁਬਾਰਾ ਫਿਰ ਆਪਾਂ ਸਰਵਣ ਕਰਦੇ ਹਾਂ। ਜਤ ਜਾਤ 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 ਸਦਾ ਸਦਾ, ਇਸ ਤਰ੍ਹਾਂ ਉਚਾਰਨ ਕਰਨਾ, ਸਦਾ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਲਾਉਣਾ ਹੈ। ਸਦਾ ਸਦਾ ਕਾਲ ਹੈ, ਕਾਲ ਹੈ, ਇਸ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਮਾਨ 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 ਤਿਆਗ, ਤਿਆਗ ਤੇ ਵਿਸਰਾਮ ਲਾਉਣਾ ਹੈ। ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹੈ।
ਜਿਵੇਂ ਸੰਗਤ ਜੀ ਇਸ ਸ਼ਬਦ ਦੇ ਵਿੱਚ ਦੋ ਦੋ ਸ਼ਬਦ ਆਏ ਨੇ, ਜਿਵੇਂ ਮਿਰਤ ਮਿਰਤ ਇਹ ਦੋ ਵਾਰੀ ਆ, ਨਿਕਟ ਨਿਕਟ ਇਹ ਵੀ ਦੋ ਵਾਰੀ ਹੈ। ਦੂਜੇ ਨਿਕਟ ਤੇ ਆਣ ਕੇ ਜਮਕੀ ਲਾ ਸਕਦੇ ਜੀ। ਮਿਰਤ ਮਿਰਤ ਨਿਕਟ ਨਿਕਟ ਸਦਾ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨਹੁ ਰੇ ਮੂੜ। ਮੂੜ ਤੇ ਵਿਸਰਾਮ ਲਾਉਣਾ ਹੈ। ਜਿਹੜੀ ਇਸ ਪੰਕਤੀ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਪੰਕਤੀ ਲੰਮੀ ਹੈ ਤੇ ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਕਿਵੇਂ ਪੜ੍ਹਨਾ ਹੈ, ਇਸ ਦਾ ਉਚਾਰਨ ਹੈ ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨਹੁ ਰੇ ਮੂੜ, ਸੁਨਹੁ ਰੇ ਮੂੜ, ਇੱਥੇ ਵਿਸਰਾਮ ਲਾਉਣਾ ਹੈ। ਬਿਨ ਭਜਨ ਭਜਨ ਭਜਨ, ਤੀਜੇ ਭਜਨ ਤੇ ਆਣ ਕੇ ਰੁਕਣਾ ਥੋੜਾ ਜਿਹਾ। ਅਹਿਲਾ ਜਨਮ ਗਈ, ਅਹਿਲਾ ਜਨਮ ਗਈ। ਇਸ ਪੰਕਤੀ ਦੀਆਂ ਜਿਹੜੀ ਜਮਕ ਜਮਕੀਆਂ ਨੇ ਜਾਂ ਵਿਸਰਾਮ ਨੇ ਕਿਵੇਂ ਉਚਾਰਨ ਕਰਨੇ ਨੇ। ਇੱਕ ਤਾਂ ਸੰਗਤ ਜੀ ਭਾਜ ਤੇ ਰੁਕਣਾ ਆਣ ਕੇ ਜਮਕੀ ਲਾਉਣੀ ਹੈ, ਇੱਕ ਨਾਨਕ ਤੇ ਆਣ ਕੇ ਰੁਕਣਾ ਹੈ, ਇੱਕ ਭਜਨ ਤੇ ਰੁਕਣਾ ਹੈ। ਆਪਾਂ ਦੁਬਾਰਾ ਫਿਰ ਸਰਵਣ ਕਰਦੇ ਹਾਂ। ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨਹੁ ਰੇ ਮੂੜ, ਬਿਨ ਭਜਨ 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 ਅਹਿਲਾ ਜਨਮ ਗਈ। ਇਸ ਤਰ੍ਹਾਂ ਉਚਾਰਨ ਕਰਨਾ। ਅਹਿਲਾ ਦਾ ਸ਼ਬਦ ਮਤਲਬ ਹੁੰਦਾ ਹੈ ਵਿਸਰਾਮ, ਇਸ ਦਾ ਜਿਹੜਾ ਅਰਥ ਹੈ ਅਹਿਲਾ ਦਾ ਸੁੰਦਰ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਬਾਵਨ ਅੱਖਣੀ, ਅਲਾਹਣੀਆਂ, ਸੁਖਮਨੀ ਸਾਹਿਬ ਅਤੇ ਹੋਰ ਮਹਿੰਗੇ ਸ਼ਬਦਾਂ ਦਾ ਉਚਾਰਨ ਦੱਸਿਆ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।